ਪਰ ਮਨ ਲੋਭੀ ਆ, ਪਰ ਧਨ ਨੂੰ ਵੇਖ ਕੇ ਇਹ ਲੁਭਾਏਮਾਨ ਹੋ ਜਾਂਦਾ ਵੀ ਇਹ ਕਿਵੇਂ ਮੇਰੇ ਹੋਊਗਾ, ਮੈਂ ਕਿਵੇਂ ਹੜੱਪਾਂ ਇਹਨੂੰ। ਤੇ ਗੁਰਮੁਖੋ, ਜੇ ਤੁਸੀਂ ਇਹਦੀ ਉਦਾਹਰਣ ਲੈਣੀ ਆ ਤੇ ਸਾਹਮਣੇ ਔਰੰਗਜ਼ੇਬ ਨੂੰ ਲੈ ਲਿਓ। ਔਰੰਗਜ਼ੇਬ ਉਹ ਆ ਜਿਹਨੇ ਤਖਤੋ ਤਾਜ ਦੀ ਖਾਤਰ ਆਪਣੇ ਪਿਓ ਨੂੰ ਕੈਦਖਾਨੇ ਵਿੱਚ ਸੁੱਟ ਦਿੱਤਾ। ਕਿਉਂ? ਇਹ ਪਰ ਧਨ ਮੇਰਾ ਕਿਵੇਂ ਹੋ, ਮੇਰਾ ਹੱਕ ਕਿਵੇਂ ਹੋ? ਜੇ ਅਲਫ ਨਗਨ ਫਕੀਰ ਸਮਰੱਧ ਨੇ ਆਖ ਦਿੱਤਾ ਦਾਰਾ ਸ਼ਿਕੋ ਬਾਦਸ਼ਾਹੀ ਹੋ। ਕੌਣ ਆ ਦਾਰਾ ਸ਼ਿਕੋ? ਔਰੰਗਜ਼ੇਬ ਦਾ ਭਰਾ। ਤੇ ਡਰ ਦੇ ਮਾਰੇ ਨੇ, ਖੌਫ ਦੇ ਮਾਰੇ ਨੇ, ਕਿਤੇ ਦਾਰਾ ਸ਼ਿਕੋ ਕਿਤੇ ਬਾਦਸ਼ਾਹ ਨਾ ਬਣ ਜਾਵੇ। ਤੇ ਗੁਰਮੁਖੋ ਇੰਨਾ ਨਿਰਦਈ ਆਪਣੇ ਭਰਾ ਦਾ ਸਿਰ ਵੱਢ ਕੇ ਆਪਦੇ ਪਿਓ ਦੇ ਪੇਸ਼ ਕਰ ਦਿੰਦਾ। ਆਪਣੀਆਂ ਭੈਣਾਂ ਨੂੰ ਨਜ਼ਰਬੰਦ ਕੈਦ ਕਰ ਦਿੰਦਾ, ਕਿਤੇ ਇਹਨਾਂ ਦੀ ਸੰਤਾਨ ਕੱਲ੍ਹ ਨੂੰ ਹੋ ਗਈ, ਕਿਤੇ ਇਹ ਨਾ ਹੋਵੇ ਵੀ ਉਹ ਕਹਿਣ ਵੀ ਮਾਮੇ ਦੇ ਤਖਤ ਤੇ ਤਾਂ ਸਾਡਾ ਹੱਕ ਆ। ਗੁਰਮੁਖੋ ਪਰ ਧਨ ਹੱਕ ਕੋਈ ਨਹੀਂ ਸੀ, ਧੱਕੇ ਦੇ ਨਾਲ ਜਬਰਨ ਹੜੱਪ ਲਿਆ। ਪਰ ਦਾਰਾ ਪਰਾਈ ਇਸਤਰੀ, ਇਹ ਬੜਾ ਵੱਡਾ ਰੋਗ ਆ ਗੁਰਮੁਖੋ। ਅੱਗੇ ਮਾਲਕ ਜੀ ਫਰਮਾਨ ਕਰਦੇ ਆ, ਪਰ ਨਿੰਦਾ, ਪਰਾਈ ਨਿੰਦਿਆ। ਨਿੰਦਿਆ ਕੀ ਹੁੰਦੀ ਆ? ਨਿੰਦਿਆ ਉਹ ਹੁੰਦੀ ਆ ਗੁਰਮੁਖੋ ਜਿਹਦੇ ਵਿੱਚ ਸੱਚ ਕੁਛ ਨਾ ਹੋਵੇ, ਕੇਵਲ ਭੰਡੀ ਪ੍ਰਚਾਰ ਹੋਵੇ, ਬਸ ਇਸ ਤੋਂ ਵੱਧ ਕੁਛ ਨਹੀਂ। ਤੇ ਇਹ ਸੰਸਾਰ ਬਹੁਤ ਚੰਗੀ ਤਰ੍ਹਾਂ ਇਸ ਔਗਣ ਨੂੰ ਸਵੀਕਾਰ ਕਰੀ ਬੈਠਾ। ਇਹ ਔਗਣ ਆ ਜੀ, ਇਹ ਗੁਣ ਨਹੀਂ ਹੈ। ਜਿਹਦੇ ਨਾਲ ਵਿਚਾਰ ਨਾ ਮਿਲਣ ਉਹਨੂੰ ਨਿੰਦਣਾ, ਤੇ ਜਿਹਦੇ ਨਾਲ ਵਿਚਾਰ ਮਿਲਦੇ ਹੋਣ ਉਹ ਭਾਵੇਂ ਅੱਤ ਦਾ ਵਿਸ਼ਈ ਹੋਵੇ ਉਹਨੂੰ ਸਲਾਹੀ ਜਾਣਾ। ਤੇ ਬਾਪੂ ਕਹਿੰਦੇ ਵੀ ਗੁਰਮੁਖਾ ਇਦਾਂ ਫਿਰ ਉਹਦੇ ਚਰਨਾਂ 'ਚ ਪ੍ਰੀਤ ਨਹੀਂ ਜੁੜਨ ਲੱਗੀ। ਇਹ ਰੋਗ ਛੱਡਣੇ ਪੈਣੇ ਆ। ਉਸਤਤ ਨਿੰਦਾ ਦੋ ਤਿਆਗੈ ਖੋਜੈ ਪਦ ਨਿਰਵਾਨਾ। ਜਨ ਨਾਨਕ ਇਹ ਖੇਲ ਕਠਨ ਹੈ, ਕਿਨਹੂ ਗੁਰਮੁਖ ਜਾਣਾ।